ਚੋਟੀ ਦੇ 10 ਜਰਨੈਲ ਉਹਨਾਂ ਕੱਢੇ, 10। دوجے ਨੰਬਰ ਤੇ ਲਿਆਂਦਾ ਗਿਆ ਚੰਗੇਜ਼ ਖਾਨ, ਤੀਜੇ ਨੰਬਰ ਤੇ ਲਿਆਂਦਾ ਗਿਆ ਸਿਕੰਦਰ ਆਜ਼ਮ, ਚੌਥੇ ਨੰਬਰ ਤੇ ਲਿਆਂਦਾ ਗਿਆ ਅਟੀਲਾ the ਹੂਣ, ਪੰਜਵੇਂ ਨੰਬਰ ਤੇ ਲਿਆਂਦਾ ਗਿਆ ਜੂਲੀਅਸ ਸੀਜ਼ਰ, ਛੇਵੇਂ ਨੰਬਰ ਤੇ ਲਿਆਂਦਾ ਗਿਆ ਬਰਾਜੀ ਪਜਾਰੋ, ਸੱਤਵੇਂ ਨੰਬਰ ਤੇ ਸਾਇਰਸ the great, ਅੱਠਵੇਂ ਨੰਬਰ ਤੇ ਨੈਪੋਲੀਅਨ ਬੋਨਾਪਾਰਟ, ਨੌਵੇਂ ਨੰਬਰ ਤੇ ਹਨੀਬਲ ਬਾਰਕਾ, 10ਵੇਂ ਨੰਬਰ ਤੇ ਤੈਮੂਰ। ਤੇ ਜਦੋਂ ਪਹਿਲਾ ਨੰਬਰ ਉਹਨਾਂ ਜਦੋਂ ਪਹਿਲਾ ਨਾਂ ਕੱਢਿਆ ਭਈ ਪਹਿਲੇ ਨੰਬਰ ਤੇ ਕੌਣ ਹੈ, ਉਹਨਾਂ ਵਿਦਵਾਨਾਂ ਨੇ ਆਪਣੀਆਂ ਕਲਮਾਂ ਟੇਬਲ ਤੇ ਰੱਖ ਕੇ ਧਰਤੀ ਤੇ ਮੱਥਾ ਟੇਕ ਕੇ ਆਖਿਆ, ਇਹਦੇ ਵਰਗਾ ਜਰਨੈਲ ਕਿਸੇ ਮਾਂ ਨੇ ਦੂਜਾ ਨਹੀਂ ਪੈਦਾ ਕੀਤਾ। ਉਹ ਤੁਹਾਨੂੰ ਮੁਬਾਰਕਾਂ, ਜਿਹੜਾ ਪਹਿਲੇ ਨੰਬਰ ਤੇ ਜਵਾਨ ਲਿਆਂਦਾ ਗਿਆ, ਉਹ ਪੰਜਾਬੀਆ ਤੇਰਾ ਵੱਡ ਵਡੇਰਾ ਸੀ ਸਰਦਾਰ ਹਰੀ ਸਿੰਘ ਨਲੂਆ। ਆਸਟ੍ਰੇਲੀਆ ਦੀ ਧਰਤੀ ਤੇ ਬਿਲੀਅਨੇਅਰਜ਼ ਮੈਗਜ਼ੀਨ ਦੇ ਵਿੱਚ ਇਹਨੂੰ ਪਹਿਲੇ ਨੰਬਰ ਤੇ ਕੱਢਿਆ ਗਿਆ। ਕਿਉਂ? 836 ਸਾਲ ਰਾਜੇ ਸੁਬਕਤਗੀਨ ਦੀ ਮੌਤ ਤੋਂ ਬਾਅਦ ਤੱਕ ਜਿਉਂ ਉਸ ਧਰਤੀ ਤੇ ਮੁਗਲਿਆ ਹਕੂਮਤ ਦਾ ਰਾਜ ਪਿਸ਼ਾਵਰ ਦੇ ਵਿੱਚ ਆਇਆ ਤੇ 836 ਸਾਲ ਕਿਸੇ ਦਾ ਤਹੱਈਆ ਨਹੀਂ ਪਿਆ ਭਈ ਪਿਸ਼ਾਵਰ ਪੰਜਾਬ ਦਾ ਹਿੱਸਾ ਸੀ, ਪੰਜਾਬ ਦਾ। 836 ਸਾਲ ਪਹਿਲੋਂ ਇਹਨੂੰ ਤੋੜ ਕੇ ਕਾਬਲ ਦੇ ਨਾਲ ਜੋੜਿਆ ਗਿਆ। ਫਿਰ ਪੰਜਾਬ ਦੀ ਧਰਤੀ ਤੇ ਕੋਈ ਯੋਧਾ ਨਹੀਂ ਜਿਹਨੇ ਦੁਬਾਰਾ ਕਾਬਲ ਦੇ ਨਾਲੋਂ ਤੋੜ ਕੇ ਤੇ ਪੰਜਾਬ ਨਾਲ ਜੋੜਿਆ ਹੋਵੇ। ਉਹ ਇੱਕੋ ਇੱਕ ਤੁਹਾਡਾ ਬਜ਼ੁਰਗ ਹੈ ਸਰਦਾਰ ਹਰੀ ਸਿੰਘ ਨਲੂਆ, ਜਿਹਨੇ ਪਿਸ਼ਾਵਰ ਕਾਬਲ ਦੇ ਨਾਲੋਂ ਵੱਖਰਾ ਕਰਕੇ ਤੇ ਪੰਜਾਬ ਦੇ ਨਾਲ ਮਿਲਾ ਦਿੱਤਾ ਸੀ, ਪੰਜਾਬ ਦੇ ਨਾਲ। ਆਹ 2025 ਹੈ, ਅਮਰੀਕਾ ਵਰਗੇ ਦੇਸ਼ ਅਫਗਾਨਿਸਤਾਨ 'ਚ ਗਿੱਟੇ ਗੋਡੇ ਰਗੜ ਕੇ ਭੱਜ ਗਏ ਨੇ, ਕੋਈ ਫਤਿਹ ਨਹੀਂ ਕਰ ਸਕਿਆ। ਜੇ ਅਫਗਾਨਿਸਤਾਨ ਕਿਸੇ ਨੇ ਫਤਿਹ ਕੀਤਾ ਸੀ, ਸਰਦਾਰ ਹਰੀ ਸਿੰਘ ਨਲੂਏ। ਹੁਣ ਸਨਮਾਨਯੋਗ ਖਾਲਸਾ ਜੀ, ਮੈਂ ਉਹਦੇ ਬਹੁਤਾ ਪਿਛੋਕੜ ਵਿੱਚ ਨਹੀਂ ਜਾਣਾ। ਇੱਕ ਬੇਨਤੀ ਤੁਹਾਡੀ ਖਿਦਮਤ ਵਿੱਚ ਕਰ ਦਿੰਨਾ। ਦਮਦਮੀ ਟਕਸਾਲ ਦੇ ਮਹਾਨ ਵਿਦਿਆ ਮਾਰਤੰਡ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹ ਇੱਕ ਬੜਾ ਵਧੀਆ ਬਚਨ ਸਟੇਜਾਂ ਤੇ ਕਿਹਾ ਕਰਦੇ ਸੀ ਵੀ ਖਿਆਲੀ ਲੈਕਚਰ ਕਰਨਾ ਚਾਹੀਦਾ, ਪਰ 20-25%। ਇਹ ਨਹੀਂ ਵੀ 5% ਤੇਰੇ ਕੋਲ ਕਿਤਾਬੀ ਲੈਕਚਰ ਹੋਵੇ ਤੇ 95% ਤੇਰਾ ਖਿਆਲੀ ਲੈਕਚਰ ਹੋਵੇ। ਉਹ ਕੌਮ ਨੂੰ ਲੈ ਡੁੱਬੇਗਾ ਖਿਆਲੀ ਲੈਕਚਰ। ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਤੇਰੇ ਕੋਲ 95% ਗਿਆਨ ਹੋਵੇ, ਵਿੱਚ 5% ਤੂੰ ਗਿਆਨ ਤੇ ਪਾ ਸਕਦਾ ਆਪਣੇ ਕੋਲੋਂ ਖਿਆਲੀ ਲੈਕਚਰ, ਲੇਕਿਨ ਸਾਰਾ ਖਿਆਲੀ ਲੈਕਚਰ ਸਟੇਜ ਤੇ ਨਹੀਂ ਚੱਲਦਾ ਹੁੰਦਾ। ਅਸੀਂ ਕਈ ਵਾਰ ਇਹ ਵੀ ਕਹਿੰਦੇ ਵੀ ਜਦੋਂ ਹਰੀ ਸਿੰਘ ਦਾ ਬਾਪੂ ਅਕਾਲ ਚਲਾਣਾ ਕਰ ਗਿਆ ਨਾ, ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ, ਸਰਦਾਰ ਹਰਦਾਸ ਸਿੰਘ ਦਾ ਪੁੱਤਰ, ਕੁੰਮੇਦਾਨ ਇੱਕ ਰੈਂਕ ਹੈ, ਇੱਕ ਪਦਵੀ ਹੈ।
تے کہندے غریبی دی ماری اوہدی ماں نے اپنے دیوراں، اپنے جیٹھاں نوں آکھیا، وے مینوں رہن واسطے گوٹھے اک دے دیو، لوکاں دے بھانڈے مانج کے روٹی کھا لواں گی، جھاڑو پوچا کر کے اپنا پت پال لواں گی، مینوں نکا جیہا کمرہ دے دیو۔ تے کہندے دیراں جیٹھاں نے اپنی بھرجائی نوں دھکے مار کے گھروں کڈھ دتا۔ غلط بات۔ جیہدا گھر والا کمیدان ہووے، جیہڑا ایڈی وڈی پوزیشن تے رہیا ہووے، تے 7 سال دا سردار ہری سنگھ جدوں اوہدا باپو اکال چلانا کر گیا تے اپنے بچے واسطے اک کمرہ وی نہ چھڈ کے گیا۔ ایہہ گل مینوں تے پچی نہیں، کیونکہ میں اتہاس پھولن دا یتن کیتا، مینوں نہیں ایہہ کتوں وی لبھا۔ خیالی لیکچر ہونا چاہیدا، پر اینا زیادہ نہ ہووے بھئی تسیں سن کے اکے جگہ تے سوئی دی جھری پا کے بہہ جاؤ بھئی نہیں بھائی، آہ کجھ ہویا نہیں۔ کتاب وچوں تہانوں کتے نہیں ملے گا۔ ہن سردار ہری سنگھ نانکیاں دے ویہڑے وچ لیان کے تاریا گیا تے کردیاں کردیاں 1805 وچ بسنتی دربار لگا۔ 10 دن چلدا سی بسنتی دربار، 10 دن۔ بسنت پنچمی توں شروع ہوندا سی، پورے 10 دن۔ اوہدے وچ مہاراجا رنجیت سنگھ دا اک قانون سی کہ پنجاب بھر دی جوانی آؤندی سی، دنیا بھر دی جوانی آن کے کرتب کر کے وکھاؤندے سن۔ کوئی گھوڑ دوڑ کر کے وکھاؤندا، کوئی نیزہ بازی کھیڈ کے دکھاؤندا، کوئی کجھ، کوئی کجھ۔ جیہڑا جیہڑا شیرے پنجاب دی نگاہ چڑھدا جاندا، اوسے نوں اپنی فوج وچ بھرتی کیتا جاندا۔ اوہدی ڈیل ڈول ویکھی جاندی اے، اوہدی سیانپ ویکھی جاندی اے۔ اج تہاڈے بچے وچارے سڑکاں تے بھج بھج کے، گھرک گھرک کے گھائل ہون ڈئے ہوندے گرمیاں چ بھئی فوج دی بھرتی آئی اے۔ معافی دیو، لائیو چلن ڈیا، گل میں سدھی ڈائریکٹ کہہ دیندا۔ کتے 2-4% بھاویں کسے بھرتی دے وچ مٹھ گرم کرن توں بغیر کتے نوجوان بھرتی ہویا ہووے، نہیں تے بھرتی ہون توں 2-2 مہینے پہلوں وڈیاں دیاں مٹھاں گرم کرنیاں پیندیاں، کوئی 2، 2.5، 3 لکھ روپیہ دے کے۔ فیر کتے تہاڈا دھی پت جا کے بھرتی ہو سکدا اے۔ اگلیاں نے پہلوں بھرتی کیتے ہوندے آ، کیہنوں کیہنوں رکھنا تے کیہنوں کیہنوں کڈھنا۔ ایہہ کتے 2% بھاویں کسے نوں رکھ لین، نہیں تے 98% اوہناں نے کمریاں چ وڑ کے گٹ مٹ کیتی ہوندی بھئی کیہنوں رکھنا تے کیہنوں کڈھنا۔ لیکن پنجابیا، تیرا راج بھاگ سی، اودوں سریر دی ڈیل ڈول ویکھ کے تے سیانپ ویکھ کے شیرے پنجاب بھرتی کریا کردا سی۔ ایسے ہی جگہ تے سردار ہری سنگھ نلوا بھرتی ہویا تے شیر دا شکار کیتا۔ سردار ہری سنگھ نلوئے دی تلوار اجے میان وچ اے، جدوں مہاراجا رنجیت سنگھ دے نال شکار کھیڈن جاندا اے تے شیر آن کے ہلا بول دیندا اے۔ ایہدے توں پہلوں سردار ہری سنگھ نلوا تلوار کڈھدا تیار، تلوار کڈھدا دیری ہو جانی سی۔ جبڑے توں پکڑ کے دھرتی تے ماریا تے سردار شیر پٹھا کر کے سٹ دتا۔
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹਜ਼ੂਰੀ ਚਿੱਤਰਕਾਰ ਹੈ ਬਿਹਾਰੀ ਰਾਮ, ਉਹਦੇ ਕੋਲੋਂ ਸ਼ੇਰੇ ਪੰਜਾਬ ਨੇ ਦੋ ਚਿੱਤਰ ਬਣਾਏ, ਦੋ। ਇੱਕ ਹਰੀ ਸਿੰਘ ਨਲੂਏ ਨੂੰ ਦਿੱਤਾ ਗਿਆ, ਇੱਕ ਬਾਰਾਦਰੀ ਦੇ ਵਿੱਚ ਜਿੱਥੇ ਸ਼ੇਰੇ ਪੰਜਾਬ ਬਹਿੰਦਾ ਹੈ, ਉੱਥੇ ਆਪਣੇ ਪਿਛਲੇ ਪਾਸੇ ਲਗਾਇਆ ਗਿਆ। ਕੋਈ ਅੰਗਰੇਜ਼ ਆਉਂਦਾ ਸੀ, ਉਹ ਆਣ ਕੇ ਜਦੋਂ ਤਸਵੀਰ ਵੇਂਹਦਾ ਸੀ, ਸ਼ੇਰੇ ਪੰਜਾਬ ਨੂੰ ਕਹਿੰਦਾ ਸੀ, "ਇਹ ਸੱਚੀ ਕਿ ਝੂਠੀ?" ਸ਼ੇਰੇ ਪੰਜਾਬ ਕਹਿੰਦਾ, "ਸੱਚੀ।" ਉਹ ਕਹਿੰਦੇ ਸੀ, "ਇੱਕ ਵਾਰੀ ਉਸ ਦੋ ਯੋਧੇ ਦੇ ਦਰਸ਼ਨ ਕਰਵਾ ਜਿਹਨੇ ਸ਼ੇਰ ਮਾਰਿਆ, ਸ਼ੇਰ।" ਤੇ ਜਦੋਂ ਹਰੀ ਸਿੰਘ ਨਲੂਆ ਆਉਂਦਾ ਸੀ ਨਾ ਕੋਲ, ਤੇ ਕਈ ਅੰਗਰੇਜ਼ ਡੌਲੇ ਪਕੜ ਪਕੜ ਕੇ ਕਿਹਾ ਕਰਦੇ ਸੀ, ਕਹਿੰਦੇ ਸੀ, "ਸਰਦਾਰਾ, ਜੇ ਕਿਤੇ ਸਾਡੀ ਫੌਜ ਵਿੱਚ ਭਰਤੀ ਹੋਵੇਂ, ਪੂਰੀ ਦੁਨੀਆ ਤੇ ਆਪਣੇ ਈਸਟ ਇੰਡੀਆ ਕੰਪਨੀ ਦੇ ਝੰਡੇ ਚਲਾ ਦੇਈਏ, ਜੇ ਕਿਤੇ ਸਾਡੇ ਕੋਲ ਹੋਵੇਂ ਤੇ।" ਅੱਜ ਇਹਨਾਂ ਵੀਰਾਂ ਦੇ ਵਿੱਚ ਕਿਹੜੇ ਕਿਹੜੇ ਯੋਧੇ ਨੌਜਵਾਨ ਵੀਰ ਬੈਠੇ ਨੇ ਵਿਚਾਰੇ, ਪਰ ਸਰਕਾਰਾਂ ਦੇ ਸਤਾਏ ਹੋਏ ਮੈਨੂੰ ਇਹੋ ਜਿਹੇ ਵਿਚਾਰੇ ਮੁੰਡੇ ਮਿਲ ਪੈਂਦੇ ਨੇ ਜਿਹੜੇ ਕਹਿੰਦੇ, "ਵੀਰ ਜੀ, ਭਰਤੀਆਂ ਵੇਖ ਵੇਖ ਕੇ ਅੱਕ ਗਏ।" ਆਖਰ ਆਪਣੇ ਵਿਹੜੇ 'ਚ ਰੱਖ ਕੇ ਅਸੀਂ ਆਪਣੇ ਕਾਗਜ਼ਾਤ, ਸਰਟੀਫਿਕੇਟਾਂ ਨੂੰ ਅੱਗ ਲਾ ਕੇ ਰੱਖ ਦਿੱਤੀ ਹੈ। ਹੁਣ ਸਨਮਾਨਯੋਗ ਖਾਲਸਾ ਜੀ, ਸਿੱਖ ਰੈਜੀਮੈਂਟ, ਮਾਫ਼ ਕਰਨਾ, ਸ਼ੇਰ ਦਿਲ ਰੈਜੀਮੈਂਟ ਦਾ ਇਹਨੂੰ ਸਰਦਾਰ ਬਣਾਇਆ ਗਿਆ ਹਰੀ ਸਿੰਘ ਨਲੂਏ ਨੂੰ। ਇਹਨੇ 1807 ਵਿੱਚ ਕਸੂਰ ਜਿੱਤਿਆ, 1810 ਵਿੱਚ ਮਿੱਠਾ ਟਿਵਾਣਾ, 1813 ਵਿੱਚ ਅਟਕ, 1818 ਵਿੱਚ ਮੁਲਤਾਨ, 1819 ਵਿੱਚ ਕਸ਼ਮੀਰ, 1820 ਵਿੱਚ ਪਿਸ਼ਾਵਰ। ਇਤਿਆਦਿਕ ਸਰਦਾਰ ਹਰੀ ਸਿੰਘ ਨਲੂਏ ਨੇ ਇੰਨਾ ਵੱਡਾ ਇਲਾਕਾ ਜਿੱਤ ਕੇ ਫਿਰ ਦਰਰਾ ਖੈਬਰ ਦੇ ਸਾਹਮਣੇ ਸਰਦਾਰ ਹਰੀ ਸਿੰਘ ਨਲੂਏ ਨੇ ਕਿਲ੍ਹਿਆਂ ਦੇ ਜਾਲ ਵਿਛਾ ਦਿੱਤੇ, ਕਿਲ੍ਹਿਆਂ ਦੇ ਜਾਲ। ਸਭ ਤੋਂ ਵੱਡਾ ਕਿਲ੍ਹਾ ਜਿਹਨੂੰ ਆਪਾਂ ਕਹਿੰਦੇ ਜਮਰੌਦ ਦਾ ਕਿਲ੍ਹਾ, ਜੰਮ ਦਾ ਪਸ, ਜਿਹਦਾ ਮਤਲਬ ਹੈ ਜੰਮ ਇੱਕ ਪਿੰਡ ਦਾ ਨਾਮ ਸੀਗਾ ਤੇ ਪਿੰਡ ਦੇ ਲਾਗੇ ਇੱਕ ਛੱਪੜ ਸੀਗਾ ਪਾਣੀ ਵਾਲਾ। ਪਸ਼ਤੋ ਭਾਸ਼ਾ ਵਿੱਚ ਛੱਪੜ ਨੂੰ ਕਹਿੰਦੇ ਨੇ ਰੌਂਦ, ਜਿੱਥੇ ਪਾਣੀ ਇਕੱਠਾ ਹੋਵੇ ਉਹਨੂੰ ਰੌਂਦ ਕਹਿੰਦੇ ਨੇ। ਇਹਦਾ ਨਾਂ ਪੈ ਗਿਆ ਜਮਰੌਦ। ਹਰੀ ਸਿੰਘ ਨਲੂਏ ਨੇ ਜਮਰੌਦ ਦਾ ਕਿਲ੍ਹਾ ਬਣਾਇਆ ਤੇ ਜਮਰੌਦ ਦੇ ਕਿਲ੍ਹੇ ਤੋਂ 12 ਮੀਲ ਦੀ ਵਿੱਥ ਤੇ ਇੱਕ ਕਿਲ੍ਹਾ ਬਣਾਇਆ ਪਿਸ਼ਾਵਰ। ਇਹਨਾਂ ਦੋਨਾਂ ਕਿਲ੍ਹਿਆਂ ਦਾ ਧਿਆਨ ਰੱਖਣ ਵਾਸਤੇ ਇਹਨਾਂ ਦੋਨਾਂ ਕਿਲ੍ਹਿਆਂ ਦੇ ਸੈਂਟਰ ਵਿੱਚ ਇੱਕ ਕਿਲ੍ਹਾ ਬਣਾਇਆ, ਉਹਦਾ ਨਾਮ ਰੱਖਿਆ ਬੁਰਜ ਹਰੀ ਸਿੰਘ। ਬੁਰਜ ਹਰੀ ਸਿੰਘ ਤੋਂ 3 ਮੀਲ ਦੀ ਦੂਰੀ ਤੇ ਇੱਕ ਕਿਲ੍ਹਾ ਬਣਾਇਆ, ਉਹਦਾ ਨਾਮ ਰੱਖਿਆ ਗਿਆ ਬਾੜਾ। ਉਹਦੇ ਤੋਂ ਠੀਕ 5 ਮੀਲ ਦੀ ਦੂਰੀ ਤੇ ਇੱਕ ਕਿਲ੍ਹਾ ਬਣਾਇਆ ਗਿਆ, ਉਹਦਾ ਨਾਮ ਰੱਖਿਆ ਗਿਆ ਮਿਚਨੀ। ਇਤਿਆਦਿਕ ਕਿਲ੍ਹਿਆਂ ਦਾ ਵਿਛਾਇਆ ਜਾਲ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਫੁੱਲੇ ਨਹੀਂ ਸਮਾਉਂਦੇ। ਜਦੋਂ ਕੱਲੇ ਹਰੀ ਸਿੰਘ ਨਲੂਏ ਨੇ ਏਡਾ ਵੱਡਾ ਰਾਜ ਭਾਗ ਸਥਾਪਤ ਕਰਕੇ ਤੇ ਕਿਲ੍ਹਿਆਂ ਦਾ ਜਾਲ ਵਿਛਾ ਦਿੱਤਾ ਸੀ। ਉਧਰ ਕਾਬਲ ਦੀ ਧਰਤੀ ਤੇ ਬੈਠੇ ਹੋਏ ਅਮੀਰ ਦੋਸਤ ਮੁਹੰਮਦ ਖਾਨ ਨੂੰ ਪਤਾ ਲੱਗਾ। ਇੱਕ ਇੱਥੇ ਮੈਂ ਬੇਨਤੀ ਕਰਕੇ ਜਲਦੀ ਨਾਲ ਚੀਜ਼ ਲੱਗਾ ਲਵਾਉਣ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਹਿੰਦਾ ਸੀ ਨਾ, ਕਿਤੇ ਇਤਿਹਾਸ ਨੂੰ ਡੁੱਬ ਕੇ ਪੜ੍ਹਨ ਦਾ ਯਤਨ ਕਰਿਓ। ਜਦੋਂ ਕਿਤੇ ਬਹਿੰਦਾ ਸੀ, ਐਡੇ ਐਡੇ ਬੰਦੇ ਕਾਬੂ ਕਰਨੇ ਸੌਖੇ ਨਹੀਂ ਹੁੰਦੇ। ਲਾਗੇ ਹਰੀ ਸਿੰਘ ਨਲੂਆ, ਸਰਦਾਰ ਸ਼ਾਮ ਸਿੰਘ ਅਟਾਰੀ ਦਾ ਬਾਪੂ ਨਿਹਾਲ ਸਿੰਘ, ਸਰਦਾਰ ਅਤਰ ਸਿੰਘ ਕਾਲਿਆਂ ਵਾਲਾ, ਅਕਾਲੀ ਬਾਬਾ ਫੂਲਾ ਸਿੰਘ, ਦੇਸਾ ਸਿੰਘ ਮਜੀਠੀਆ, ਅਤਰ ਸਿੰਘ ਮਜੀਠੀਆ, ਲਹਿਣਾ ਸਿੰਘ ਸੰਧਾਂ ਇਤਿਆਦਿਕ ਐਡੇ ਐਡੇ ਯੋਧੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਬਹਿੰਦੇ ਸਨ। ਉਹ ਸਿਆਣਪ ਦਾ ਸਦਕਾ ਐਡਾ ਸਿਆਣਾ ਸੀਗਾ, ਏਡੇ ਏਡੇ ਵੱਡੇ ਬੱਬਰ ਸ਼ੇਰਾਂ ਨੂੰ ਉਹਨੇ ਇੱਕ ਸੂਤ ਵਿੱਚ ਪਰੋਚ ਕੇ ਰੱਖ ਦਿੱਤਾ ਸੀਗਾ। ਏਕਾ ਸੀ ਇੱਕ।